ਜਿਹੜੇ ਭਰਾਵਾਂ ਕੋਲ ਇੱਕ ਨੰਬਰ ਦੀ ਕਟਿੰਗ ਨਹੀਂ ਹੁੰਦੀ, ਉਹਨਾਂ ਲਈ ਇਹ ਵੀਡੀਓ ਆ ਬਹੁਤ ਜ਼ਿਆਦਾ ਸੌਖੇ ਤਰੀਕੇ ਨਾਲ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਇੱਕ ਨੰਬਰ ਦਾ ਗਾਰਡ ਪਾ ਲੈਣਾ। ਆ ਲਓ, ਕਿੱਥੇ ਤੱਕ ਕਸਟਮਰ ਨੂੰ ਪੁੱਛ ਲੈਣਾ ਕਿੱਥੇ ਤੱਕ ਕਰਨੀ ਆ। ਪਹਿਲਾਂ ਇੱਕ ਨੰਬਰ ਲਾ ਲੈਣਾ, ਮਿਡ fade ਕਰਨੀ ਇਹਨਾਂ ਨੇ ਉਸ ਹਿਸਾਬ ਨਾਲ। ਆ ਲਓ, ਇੱਕ ਨੰਬਰ ਦੇ ਵਿੱਚ ਹਮੇਸ਼ਾ ਇੱਕ ਗੱਲ ਯਾਦ ਰੱਖਣੀ ਹੈ ਕਿ ਇੱਕ ਨੰਬਰ ਤੋਂ ਬਾਅਦ ਉੱਪਰ ਵਾਲੀ ਚੀਜ਼ ਮਿਕਸ ਜ਼ਿਆਦਾ ਨਾ ਕਰਨੀ ਪਵੇ। ਇੱਕ ਨੰਬਰ ਦਾ ਗਾਰਡ ਪਾ ਲੈਣਾ, ਬਹੁਤ ਧਿਆਨ ਨਾਲ ਦੇਖਿਓ, ਮਾੜਾ ਇੱਦਾਂ ਰੱਖਿਓ ਬਈ, ਇੱਦਾਂ ਰੱਖਿਓ। ਆ ਲਓ ਜੀ, ਜਿੱਥੇ ਤੱਕ ਮੈਂ ਲਾਉਂਦਾ ਪਿਆ ਉੱਥੇ ਤੱਕ ਤੁਸੀਂ ਲਾਉਣੀ ਆ। ਆ ਲਓ, ਠੀਕ ਆ। ਆਹ ਚੰਗੀ ਤਰ੍ਹਾਂ ਇੱਕ ਨੰਬਰ ਲਾ ਕੇ ਚੱਕ ਲੈਣੇ ਵਾਲ। ਬਹੁਤ ਸੌਖਾ ਤਰੀਕਾ ਆ, 5-10 ਮਿੰਟਾਂ ਦੇ ਵਿੱਚ ਤੁਸੀਂ ਇਹ ਵਾਲੀ ਕਟਿੰਗ ਕਰ ਸਕਦੇ ਆ। ਕਨਫਿਊਜ਼ ਬਿਲਕੁਲ ਵੀ ਨਹੀਂ ਹੋਣ ਦੀ ਲੋੜ ਹੈਗੀ ਤੁਹਾਨੂੰ। ਜਦ ਤੱਕ ਆਪਾਂ ਬੈਠੇ ਆ, ਤੁਸੀਂ ਹਰ ਇੱਕ ਵੀਡੀਓ, ਹਰ ਇੱਕ ਕਟਿੰਗ ਦੀ ਵੀਡੀਓ ਆਪਣੇ ਪੇਜ ਤੇ ਦੇਖ ਸਕਦੇ ਆ। ਇੱਕ ਨੰਬਰ ਲਾ ਲਿਆ ਚੰਗੀ ਤਰ੍ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਕਰ ਲੈਣਾ, ਆਹ ਵਾਲੀ ਕੌਮ ਲੈ ਲੈਣੀ। ਉਸ ਤੋਂ ਬਾਅਦ ਆਹ ਵਾਲੀ ਕੌਮ ਲੈ ਲੈਣੀ। ਆਹ ਲਓ, ਇਹਨੂੰ ਮਿਕਸ ਕਰ ਦੇਣਾ ਟੇਪਰ ਰੱਖ ਕੇ। ਟੇਪਰ ਯਾਨੀ ਕਿ ਮੈਂ ਹਮੇਸ਼ਾ ਗੱਲ ਕਹਿੰਦਾ ਹੁੰਦਾ, ਜੇ ਤੁਹਾਨੂੰ ਔਖੀ ਭਾਸ਼ਾ ਦੇ ਵਿੱਚ ਕਹਿਣਾ ਸੌਖਾ ਲੱਗਦਾ ਤਾਂ ਉਹਨੂੰ ਟੇਢਾ ਕਹਿ ਲਿਆ ਕਰੋ ਕਿ ਟੇਢਾ ਰੱਖ ਕੇ ਕਟਿੰਗ ਕਰ ਲੈਣੀ ਆ, ਕੰਘਾ ਰੱਖ ਕੇ। ਦੇਖੋ, ਇਹਨੂੰ ਵਾਲ ਮਿਕਸ ਕਰ ਲੈਣੇ ਨਾਲ। ਆਹ ਲਓ ਜੀ, ਬਹੁਤ ਜ਼ਿਆਦਾ ਸੌਖਾ ਤਰੀਕਾ ਆ ਇਹ। ਮੈਂ ਹਮੇਸ਼ਾ ਸਾਰੇ ਭਰਾਵਾਂ ਨੂੰ ਕਹਿੰਦਾ ਹੁੰਦਾ ਕਿ ਬਸ ਤਰੀਕੇ ਦੇਖਿਆ ਕਰੋ। ਜੇ ਤੁਹਾਨੂੰ ਤਰੀਕੇ ਨਹੀਂ ਪਤਾ ਹੁੰਦੇ ਤਾਂ ਤੁਸੀਂ ਆਪਣੀ ਵੀਡੀਓ ਦੇਖ ਲਿਆ ਕਰੋ, ਤੁਹਾਨੂੰ ਆਪਣੀ ਵੀਡੀਓ ਦੇ ਵਿੱਚ ਬਹੁਤ ਸੌਖੇ ਤਰੀਕੇ ਨਾਲ ਕਟਿੰਗ ਦਾ ਪਤਾ ਲੱਗ ਜਾਇਆ ਕਰਨਾ। ਆਹ ਲਓ ਜੀ, ਆਹ ਚੀਜ਼ ਹੋ ਗਈ ਜੀ, ਪਿੱਛੋਂ ਵੀ ਏਦਾਂ ਹੀ। ਆਹ ਲਓ ਜੀ, ਹਮੇਸ਼ਾ ਟੇਪਰ ਰੱਖ ਕੇ, ਜ਼ਿਆਦਾ ਕਨਫਿਊਜ਼ ਹੋਣ ਦੀ ਲੋੜ ਹੀ ਨਹੀਂ ਹੈਗੀ ਜਦ ਤੱਕ ਆਪਾਂ ਤੁਹਾਨੂੰ ਕਟਿੰਗ ਦਾ ਦੱਸਣ ਲਈ ਬੈਠੇ ਹੋਏ ਆ। ਠੀਕ ਹੈ ਜੀ, ਹੋ ਗਏ ਵਾਲ ਮਿਕਸ। ਉਸ ਤੋਂ ਬਾਅਦ ਕੀ ਕਰਨਾ, ਆਹ ਵਾਲੀ ਚੀਜ਼ ਤੇ 1.5 ਨੰਬਰ ਦਾ ਗਾਰਡ ਲੈ ਲੈਣਾ, 1.5 ਨੰਬਰ ਦਾ, ਉਹਨੂੰ ਓਪਨ ਕਰਕੇ ਲਾਉਣਾ। ਲਓ, 1.5 ਦਾ ਦੋ ਬਣਾ ਕੇ ਇੱਥੇ ਕਰ ਲਿਆ ਜੀ। ਉਸ ਤੋਂ ਬਾਅਦ ਕਲੋਜ਼ ਕਰ ਲੈਣਾ। ਲਓ ਜੀ, ਯਾਨੀ ਕਿ ਇੱਥੇ ਪੂਰਾ 1.5 ਨੰਬਰ ਲਾ ਲੈਣਾ। ਆਹ ਸਿੰਪਲ ਤਰੀਕਾ ਆ ਕਟਿੰਗ ਕਰਨ ਦਾ। ਲਓ ਜੀ, ਠੀਕ ਹੈ ਜੀ। ਕਈ ਭਰਾ ਇਸ ਚੀਜ਼ ਦੇ ਵਿੱਚ ਕਨਫਿਊਜ਼ ਹੋ ਜਾਂਦੇ ਕਿ ਸਾਡੇ ਕੋਲ ਇੱਕ ਨੰਬਰ ਦੀ ਕਟਿੰਗ ਨਹੀਂ ਹੁੰਦੀ, ਸਾਡੇ ਹੱਥ ਕੰਬਦੇ ਰਹਿੰਦੇ ਆ, ਤਾਂ ਉਹਨਾਂ ਲਈ ਇਹ ਵਾਲੀ ਵੀਡੀਓ ਆ, ਠੀਕ ਆ। ਆਹ ਲਓ, ਸੌਖਾ ਤੇ ਸਿੰਪਲ ਤਰੀਕਾ ਆ। ਲਓ ਜੀ, ਇੱਕ ਨੰਬਰ ਦੀ ਕਟਿੰਗ ਦਾ ਰਿਜ਼ਲਟ ਚੈੱਕ ਕਰਿਓ। ਲਓ ਜੀ, ਚੈੱਕ ਕਰਾ ਵੀ ਮੁੰਡਾ ਕਟਿੰਗ। ਦੱਸਿਓ ਭਾਈ, ਕਿੱਦਾਂ ਲੱਗਾ ਕੰਮ ਤੁਹਾਨੂੰ?
ਬਹੁਤ ਵਧੀਆ ਭਾਜੀ, ਬਹੁਤ ਵਧੀਆ ਸਰਵਿਸ ਹੈ ਇਹਨਾਂ ਦੀ। ਮੈਂ ਤਿੰਨ ਤੋਂ ਚਾਰ ਵਾਰ ਇਹਨਾਂ ਦੀ ਦੁਕਾਨ 'ਤੇ ਆ ਚੁੱਕਾ ਹਾਂ। ਬਹੁਤ ਵਧੀਆ ਸਰਵਿਸ ਇਹਨਾਂ ਦੀ ਅਤੇ ਸਾਰੇ ਬੰਦੇ ਕੰਮ ਕਰਨ ਵਾਲੇ ਵੀ ਬਹੁਤ ਵਧੀਆ ਆ ਅਤੇ ਭਾਜੀ ਦਾ ਆਪਣਾ ਵੀ ਐਕਸਪੀਰੀਅੰਸ ਬਹੁਤ ਵਧੀਆ ਆ। ਧੰਨਵਾਦ ਭਾਜੀ।
Thank you, thank you ਤੁਹਾਡਾ ਵੀ। ਤੁਹਾਨੂੰ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਦੱਸਿਓ, ਕਟਿੰਗ ਦਾ ਵੀ ਜਰੂਰ ਦੱਸਿਓ। ਬਾਕੀ ਤੁਹਾਨੂੰ ਇਦਾਂ ਦੀ ਹੋਰ ਵੀਡੀਓ ਦੇਖਣ ਲਈ ਸਾਡੇ ਇਸ ਪੇਜ ਨੂੰ ਜਰੂਰ ਫੋਲੋ ਕਰ ਲਿਓ। Thank you. ਘੁਮਾਈਂ। ਘੁਮਾ ਦੇ, ਘੁਮਾ ਦੇ।
ਪਿੱਛੇ ਨੂੰ ਕਰੋ। ਬਸ। ਹਾਂ, ਇੱਥੇ ਰੱਖਿਓ ਜੀ। ਘੁਮਾ ਦੇ। ਮੇਰੇ ਨਾਲ ਕਰੀ। ਜਿਹੜੇ ਭਰਾਵਾਂ ਕੋਲ ਇੱਕ ਨੰਬਰ ਦੀ ਕਟਿੰਗ ਨਹੀਂ ਹੁੰਦੀ, ਉਹਨਾਂ ਲਈ ਇਹ ਵੀਡੀਓ ਆ ਬਹੁਤ ਜ਼ਿਆਦਾ ਸੌਖੇ ਤਰੀਕੇ ਨਾਲ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਇੱਕ ਨੰਬਰ ਦਾ ਗਾਰਡ ਪਾ ਲੈਣਾ। ਆ ਲਓ, ਕਿੱਥੇ ਤੱਕ ਕਸਟਮਰ ਨੂੰ ਪੁੱਛ ਲੈਣਾ ਕਿੱਥੇ ਤੱਕ ਕਰਨੀ ਆ। ਪਹਿਲਾਂ ਇੱਕ ਨੰਬਰ ਲਾ ਲੈਣਾ, ਮਿਡ fade ਕਰਨੀ ਇਹਨਾਂ ਨੇ ਉਸ ਹਿਸਾਬ ਨਾਲ। ਆ ਲਓ, ਇੱਕ ਨੰਬਰ ਦੇ ਵਿੱਚ ਹਮੇਸ਼ਾ ਇੱਕ ਗੱਲ ਯਾਦ ਰੱਖਣੀ ਹੈ ਕਿ ਇੱਕ ਨੰਬਰ ਤੋਂ ਬਾਅਦ ਉੱਪਰ ਵਾਲੀ ਚੀਜ਼ ਮਿਕਸ ਜ਼ਿਆਦਾ ਨਾ ਕਰਨੀ ਪਵੇ। ਇੱਕ ਨੰਬਰ ਦਾ ਗਾਰਡ ਪਾ ਲੈਣਾ, ਬਹੁਤ ਧਿਆਨ ਨਾਲ ਦੇਖਿਓ। ਮਾੜਾ ਇੱਦਾਂ ਰੱਖਿਓ ਬਈ, ਇੱਦਾਂ ਰੱਖਿਓ। ਆ ਲਓ ਜੀ, ਜਿੱਥੇ ਤੱਕ ਮੈਂ ਲਾਉਂਦਾ ਪਿਆ ਉੱਥੇ ਤੱਕ ਤੁਸੀਂ ਲਾਉਣੀ ਆ। ਆ ਲਓ, ਠੀਕ ਆ। ਆਹ ਚੰਗੀ ਤਰ੍ਹਾਂ ਇੱਕ ਨੰਬਰ ਲਾ ਕੇ ਚੱਕ ਲੈਣੇ ਬਾਲ। ਬਹੁਤ ਸੌਖਾ ਤਰੀਕਾ ਆ, 5-10 ਮਿੰਟਾਂ ਦੇ ਵਿੱਚ ਤੁਸੀਂ ਇਹ ਵਾਲੀ ਕਟਿੰਗ ਕਰ ਸਕਦੇ ਆ। ਕਨਫਿਊਜ਼ ਬਿਲਕੁਲ ਵੀ ਨਹੀਂ ਹੋਣ ਦੀ ਲੋੜ ਹੈਗੀ ਤੁਹਾਨੂੰ। ਜਦ ਤੱਕ ਆਪਾਂ ਬੈਠੇ ਆ, ਤੁਸੀਂ ਹਰ ਇੱਕ ਵੀਡੀਓ, ਹਰ ਇੱਕ ਕਟਿੰਗ ਦੀ ਵੀਡੀਓ ਆਪਣੇ ਪੇਜ ਤੇ ਦੇਖ ਸਕਦੇ ਆ। ਇੱਕ ਨੰਬਰ ਲਾ ਲਿਆ ਚੰਗੀ ਤਰ੍ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਕਰ ਦੇਣਾ, ਆਹ ਵਾਲੀ ਕੌਮ ਲੈ ਲੈਣੀ। ਉਸ ਤੋਂ ਬਾਅਦ ਆਹ ਵਾਲੀ ਕੌਮ ਲੈ ਲੈਣੀ। ਆਹ ਲਓ, ਇਹਨੂੰ ਮਿਕਸ ਕਰ ਦੇਣਾ ਟੇਪਰ ਰੱਖ ਕੇ। ਟੇਪਰ ਯਾਨੀ ਕਿ ਮੈਂ ਹਮੇਸ਼ਾ ਗੱਲ ਕਹਿੰਦਾ ਹੁੰਦਾ, ਜੇ ਤੁਹਾਨੂੰ ਔਖੀ ਭਾਸ਼ਾ ਦੇ ਵਿੱਚ ਕਹਿਣਾ ਸੌਖਾ ਲੱਗਦਾ ਤਾਂ ਉਹਨੂੰ ਟੇਢਾ ਕਹਿ ਲਿਆ ਕਰੋ ਕਿ ਟੇਢਾ ਰੱਖ ਕੇ ਕਟਿੰਗ ਕਰ ਲੈਣੀ ਆ, ਕੰਘਾ ਰੱਖ ਕੇ। ਦੇਖੋ, ਇਹਨੂੰ ਬਾਲ ਮਿਕਸ ਕਰ ਲੈਣੇ ਨਾਲ। ਆਹ ਲਓ ਜੀ, ਬਹੁਤ ਜ਼ਿਆਦਾ ਸੌਖਾ ਤਰੀਕਾ ਆ ਇਹ। ਮੈਂ ਹਮੇਸ਼ਾ ਸਾਰੇ ਭਰਾਵਾਂ ਨੂੰ ਕਹਿੰਦਾ ਹੁੰਦਾ ਕਿ ਬਸ ਤਰੀਕੇ ਦੇਖਿਆ ਕਰੋ। ਜੇ ਤੁਹਾਨੂੰ ਤਰੀਕੇ ਨਹੀਂ ਪਤਾ ਹੁੰਦੇ ਤਾਂ ਤੁਸੀਂ ਆਪਣੀ ਵੀਡੀਓ ਦੇਖ ਲਿਆ ਕਰੋ, ਤੁਹਾਨੂੰ ਆਪਣੀ ਵੀਡੀਓ ਦੇ ਵਿੱਚ ਬਹੁਤ ਸੌਖੇ ਤਰੀਕੇ ਨਾਲ ਕਟਿੰਗ ਦਾ ਪਤਾ ਲੱਗ ਜਾਇਆ ਕਰਨਾ। ਆਹ ਲਓ ਜੀ, ਆਹ ਚੀਜ਼ ਹੋ ਗਈ ਜੀ, ਪਿੱਛੋਂ ਵੀ ਏਦਾਂ ਹੀ। ਆਹ ਲਓ ਜੀ, ਹਮੇਸ਼ਾ ਟੇਪਰ ਰੱਖ ਕੇ, ਜ਼ਿਆਦਾ ਕਨਫਿਊਜ਼ ਹੋਣ ਦੀ ਲੋੜ ਹੀ ਨਹੀਂ ਹੈਗੀ ਜਦ ਤੱਕ ਆਪਾਂ ਤੁਹਾਨੂੰ ਕਟਿੰਗ ਦਾ ਦੱਸਣ ਲਈ ਬੈਠੇ ਹੋਏ ਆ। ਠੀਕ ਹੈ ਜੀ, ਹੋ ਗਏ ਬਾਲ ਮਿਕਸ। ਉਸ ਤੋਂ ਬਾਅਦ ਕੀ ਕਰਨਾ, ਆਹ ਵਾਲੀ ਚੀਜ਼ ਤੇ 1.5 ਨੰਬਰ ਦਾ ਗਾਰਡ ਲੈ ਲੈਣਾ। 1.5 ਨੰਬਰ ਦਾ, ਉਹਨੂੰ ਓਪਨ ਕਰਕੇ ਲਾਉਣਾ। ਲਓ, 1.5 ਦਾ ਦੋ ਬਣਾ ਕੇ ਇੱਥੇ ਕਰ ਲਿਆ ਜੀ। ਉਸ ਤੋਂ ਬਾਅਦ ਕਲੋਜ਼ ਕਰ ਲੈਣਾ। ਲਓ ਜੀ, ਯਾਨੀ ਕਿ ਇੱਥੇ ਪੂਰਾ 1.5 ਨੰਬਰ ਲਾ ਲੈਣਾ। ਆਹ ਸਿੰਪਲ ਤਰੀਕਾ ਆ ਕਟਿੰਗ ਕਰਨ ਦਾ। ਲਓ ਜੀ, ਠੀਕ ਹੈ ਜੀ। ਕਈ ਭਰਾ ਇਸ ਚੀਜ਼ ਦੇ ਵਿੱਚ ਕਨਫਿਊਜ਼ ਹੋ ਜਾਂਦੇ ਕਿ ਸਾਡੇ ਕੋਲ ਇੱਕ ਨੰਬਰ ਦੀ ਕਟਿੰਗ ਨਹੀਂ ਹੁੰਦੀ, ਸਾਡੇ ਹੱਥ ਕੰਬਦੇ ਰਹਿੰਦੇ ਆ, ਤਾਂ ਉਹਨਾਂ ਲਈ ਇਹ ਵਾਲੀ ਵੀਡੀਓ ਆ, ਠੀਕ ਆ। ਆਹ ਲਓ, ਸੌਖਾ ਤੇ ਸਿੰਪਲ ਤਰੀਕਾ ਆ। ਲਓ ਜੀ, ਇੱਕ ਨੰਬਰ ਦੀ ਕਟਿੰਗ ਦਾ ਰਿਜ਼ਲਟ ਚੈੱਕ ਕਰਿਓ। ਲਓ ਜੀ, ਚੈੱਕ ਕਰਾ ਵੀ ਮੁੰਡਾ ਕਟਿੰਗ।
ਦੱਸਿਓ ਭਾਈ, ਕਿੱਦਾਂ ਲੱਗਾ ਕੰਮ ਤੁਹਾਨੂੰ?
ਬਹੁਤ ਵਧੀਆ ਭਾਜੀ, ਬਹੁਤ ਵਧੀਆ ਸਰਵਿਸ ਹੈ ਇਹਨਾਂ ਦੀ। ਮੈਂ ਤਿੰਨ ਤੋਂ ਚਾਰ ਵਾਰ ਇਹਨਾਂ ਦੀ ਦੁਕਾਨ 'ਤੇ ਆ ਚੁੱਕਾ ਹਾਂ। ਬਹੁਤ ਵਧੀਆ ਸਰਵਿਸ ਇਹਨਾਂ ਦੀ ਅਤੇ ਸਾਰੇ ਬੰਦੇ ਕੰਮ ਕਰਨ ਵਾਲੇ ਵੀ ਬਹੁਤ ਵਧੀਆ ਆ ਅਤੇ ਭਾਜੀ ਦਾ ਆਪਣਾ ਵੀ ਐਕਸਪੀਰੀਅੰਸ ਬਹੁਤ ਵਧੀਆ ਆ। ਧੰਨਵਾਦ ਭਾਜੀ।
Thank you, thank you ਤੁਹਾਡਾ ਵੀ। ਤੁਹਾਨੂੰ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਦੱਸਿਓ, ਕਟਿੰਗ ਦਾ ਵੀ ਜਰੂਰ ਦੱਸਿਓ। ਬਾਕੀ ਤੁਹਾਨੂੰ ਇਦਾਂ ਦੀ ਹੋਰ ਵੀਡੀਓ ਦੇਖਣ ਲਈ ਸਾਡੇ ਇਸ ਪੇਜ ਨੂੰ ਜਰੂਰ ਫੋਲੋ ਕਰ ਲਿਓ। Thank you. ਘੁਮਾਈ, ਘੁਮਾ ਦੇ, ਘੁਮਾ ਦੇ। ਪਿੱਛੇ ਨੂੰ ਕਰੋ। ਬਸ। ਹਾਂ, ਇੱਥੇ ਰੱਖਿਓ ਜੀ। ਘੁਮਾ ਦੇ। ਮੇਰੇ ਨਾਲ ਕਰੀ।